ਹੜੰਦੀ ਸਥਿਤੀ ਦਾ ਜਾਇਜ਼ਰਲੈਂਡ ਪੌਂਚੀ ਕੇਂਦਰੀ ਟੀਮ ਵੱਲੋਂ ਪਠਾਨਕੋਟ ਦੇ ਹੜਾ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ। ਕੇਂਦਰੀ ਟੀਮ ਨੇ ਬਮਿਆਵ ਸੈਕਟਰ ਨਾਲ ਪੈਂਦੇ ਇਲਾਕਿਆਂ ਵਿੱਚ ਕਈ ਥਾਵਾਂ ਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ। ਇਸ ਕੇਂਦਰੀ ਟੀਮ ਵੱਲੋਂ ਸਥਿਤੀ ਦੀ ਸਮੀਖਿਆ ਤੋਂ ਬਾਅਦ ਕੇਂਦਰ ਸਰਕਾਰ ਨੂੰ ਰਿਪੋਰਟ ਸੌਂਪੀ ਜਾਵੇਗੀ। ਕੇਂਦਰੀ ਟੀਮ ਦੇ ਮੈਂਬਰਾਂ ਨੇ ਵੱਖ-ਵੱਖ ਥਾਈਂ ਜਾ ਕੇ ਨੁਕਸਾਨ ਦਾ ਅੰਦਾਜ਼ਾ ਲਗਾਇਆ। ਡਿਪਟੀ ਕਮਿਸ਼ਨਰ ਆਦਤਿਆ ਉੱਪਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕੇਂਦਰੀ ਟੀਮ ਨੂੰ ਰਾਵੀ ਦਰਿਆ ਦੇ ਪਾਣੀਆਂ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਵਾਇਆ ਗਿਆ। ਇਸ ਤੋਂ ਇਲਾਵਾ ਟੀਮ ਨੇ ਦਰਿਆ ਦੇ ਨਾਲ ਲੱਗਦੇ ਬੰਨ੍ਹ ਦੀ ਮੌਜੂਦਾ ਸਥਿਤੀ ਦਾ ਮੁਲਾਂਕਣ ਕੀਤਾ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਕੇਂਦਰੀ ਟੀਮ ਵੱਲੋਂ ਅੱਜ ਮਾਧੋਪੁਰ ਹੈਡਵਰਕਸ ਅਤੇ ਚੱਕੀ ਦਰਿਆ ਤੇ ਬਣੇ ਰੇਲਵੇ ਪੁਲਾਂ ਨੂੰ ਹੋਏ ਨੁਕਸਾਨ ਦਾ ਵੀ ਜਾਇਜ਼ਾ ਲਿਆ ਜਾਵੇਗਾ। ਪਠਾਨਕੋਟ ਦੇ ਵਿੱਚ ਖੜਾ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ। ਕਾਫੀ ਬੰਨ ਟੁੱਟਿਆ ਹੋਇ ਕੋਈ ਸੜਕ ਟੁੱਟੀ ਹੋਇ ਜਾਂ ਹੋਟਲਾਂ ਦੇ ਦੇ ਡੈਮੇਜਸ ਨੇ ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਦੇਖੋ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ ਉਹ ਤਿੰਨ ਚਾਰ ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ ਇਹ ਜਿਹੜੇ ਪੁਆਇੰਟ ਸਿਗੇ ਜਿਹੜਾ ਪੁਲ ਕ੍ਰੋਸ ਕਰਦਾ ਇਹ ਅਗਲਾ ਪੁਆਇੰਟ ਹੈਗਾ ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸਿਗਾ ਸਾਡਾ ਕਾਫੀ ਦਿਨਾਂ ਤੋਂ ਆਲਮੋਸਟ ਸਫਤਾ ਹੋ ਗਿਆ ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮ